ਅੱਜ ਸਰਕਾਰ ਵੱਲੋਂ ਮਾਨਤਾ ਦਿਵਾਉਣ ਲਈ ਯੂਨੀਅਨ ਦੀਆਂ ਚੋਣਾਂ ਕਰਵਾਈਆਂ ਗਈਆਂ, ਜਿਸ ਵਿੱਚ ਜਲੰਧਰ ਵਿੱਚ ਤਿੰਨੋਂ ਬ੍ਰਾਂਚਾਂ ਨੇ ਇਕੱਠੇ ਬੂਥ ਬਣਾਏ ਸਨ। ਸਾਡੇ ਬੂਥ ਤੇ ਕਈ ਰੇਲਵੇ ਮੁਲਾਜ਼ਮ ਆਏ ਸਨ। ਅਸੀਂ ਹੁੰਦੇ ਦੀ ਲੜਾਈ ਲੜ ਰਹੇ ਹਾਂ ਅਤੇ ਇਸ ਨੂੰ ਜਿੱਤ ਵਜੋਂ ਦਿਖਾਵਾਂਗੇ। ਕੱਲ੍ਹ ਨੂੰ ਵੋਟਾਂ ਪੈਣੀ ਹੈ। ਆਪ ਸਭ ਕਰਮਚਾਰੀਆਂ ਨੂੰ ਬੇਨਤੀ ਹੈ ਕਿ ਕੱਲ੍ਹ ਵੀ ਆਓ ਅਤੇ ਆਪਣੀ ਵੋਟ ਪੂਰੀ ਤਾਕਤ ਨਾਲ ਪਾਓ ਅਤੇ U.R.M.U ਭਾਰੀ ਬਹੁਮਤ ਨਾਲ ਜਿੱਤੇ। ਜੈ ਹਿੰਦ। ਬ੍ਰਾਂਚ ਸਕੱਤਰ ਨਰੇਸ਼ ਕੁਮਾਰ ਜੀ, ਸਾਖਾ ਸਕੱਤਰ ਰਾਮ ਬਾਬੂ ਮੀਨਾ ਜੀ, ਸੰਜੀਵ ਕੁਮਾਰ ਜੀ, ਪ੍ਰੇਮ ਕੁਮਾਰ ਜੀ, ਅਰਜੁਨ ਪਵਨ ਕੁਮਾਰ, ਗਿੱਲ ਕੁਮਾਰ ਜੀ ਆਦਿ, ਹਰਪ੍ਰੀਤ ਸਿੰਘ ਸ਼ਾਮਲ ਸਨ। ਦੇਖੋ ਲਾਈਵ ਤਸਵੀਰਾਂ News Punjab ਤੇ। ਪੱਤਰਕਾਰ ਲਵਪ੍ਰੀਤ ਸਿੰਘ ਦੀ ਖਾਸ ਰਿਪੋਰਟ ਜਲੰਧਰ ਸ਼ਹਿਰ ਤੋਂ।
ਸਰ, ਕੀ ਨਾਮ ਜੀ ਆਪਣਾ?
ਮੇਰਾ ਨਾਮ ਪ੍ਰੇਮ ਸ਼ੰਕਰ ਹੈ ਜੀ।
ਜੀ।
ਔਰ ਮੈਂ ਇੱਕ ਆਪਣੀ U.R.M.U union ਦਾ ਸੇਵਾਦਾਰ ਹਾਂ ਤੇ ਮੇਰੀ ਬੇਨਤੀ ਇਹੋ ਹੀ ਹੈ ਸਾਥੀਓ, ਭਈ ਸਾਰੇ ਰੇਲ ਕਰਮਚਾਰੀਆਂ ਨੂੰ ਅਸੀਂ ਇਹੋ ਹੀ ਕਹਿੰਦੇ ਆ ਕਿ ਹੁੰਮ ਹੁਮਾ ਕੇ U.R.M.U ਨੂੰ ਅੱਗੇ ਲੈ ਕੇ ਆਓ, ਕਿ ਜਿਹੜਾ ਇੱਕ U.R.M.U ਜਿਹੜੀ ਹੈ ਤੁਹਾਡੇ ਨਾਲ 24 ਘੰਟੇ ਖੜ੍ਹੀ ਹੈ। ਜਿੰਨੇ ਵੀ ਸਾਡੇ ਕਾਰਜਕਰਤਾ ਹੈਗੇ ਆ, ਬਹੁਤ ਅੱਛੇ ਔਰ ਬਹੁਤ ਸੁਲਝੇ ਹੋਏ ਹੈਗੇ ਆ। ਸਾਡੇ ਬ੍ਰਾਂਚ ਸੈਕਟਰੀ ਸਾਹਿਬ ਵੀ ਸ਼੍ਰੀ ਨਰੇਸ਼ ਕੁਮਾਰ ਜੀ ਬਹੁਤ ਅੱਛਾ ਵਰਕਿੰਗ ਕਰ ਰਹੇ ਆ। ਤੇ ਮੈਂ ਦੇਖੋ, ਦਿਨ ਬੇ ਦਿਨ ਜਿਹੜੀਆਂ ਰੇਲ ਦੇ ਵਿੱਚ ਘਟਨਾਵਾਂ ਹੋ ਰਹੀਆਂ ਜੀ, ਉਹ ਸਟਾਫ ਦੀ ਕਮੀ ਹੋ ਰਹੀ ਹੈ ਜੀ। ਤੇ ਮੈਂ ਉਹਦੇ ਬਾਰੇ ਵੀ ਕਹਿਣਾ ਚਾਹੁੰਦਾ ਕਿ ਇਹ ਸੇਫਟੀ ਦੇ ਨਾਲ ਖਿਲਵਾੜ ਹੋ ਰਹੀ ਹੈ ਜੀ। ਤੇ ਸਾਰੇ ਸਾਥੀਆਂ ਨੂੰ, ਰੇਲ ਕਰਮਚਾਰੀਆਂ ਨੂੰ ਇਹੋ ਹੀ ਬੇਨਤੀ ਹੈ ਮੇਰੀ ਕਿ ਹੁੰਮ ਹੁਮਾ ਕੇ U.R.M.U ਨੂੰ ਲੈ ਕੇ ਅੱਗੇ ਆਵੋ ਕਿ ਜਿਹੜਾ ਤੁਹਾਡੀਆਂ ਸਾਰੀਆਂ ਸਮੱਸਿਆ ਨੂੰ ਇਹ ਹੱਲ ਕਰੇਗੀ। ਔਰ ਸਾਡੇ ਜਨਰਲ ਸੈਕਟਰੀ ਸ਼੍ਰੀ ਡੀ.ਸੀ ਸ਼ਰਮਾ ਜੀ ਔਰ ਅਸਿਸਟੈਂਟ ਜਨਰਲ ਸੈਕਟਰੀ ਸ਼੍ਰੀ ਪੀ.ਡੀ ਸ਼ਰਮਾ ਜੀ ਔਰ ਡਿਵੀਜ਼ਨ ਸੈਕਟਰੀ ਸ਼੍ਰੀ ਰਜੇਸ਼ ਕੁਮਾਰ ਜੀ, ਜੀ, ਬਹੁਤ ਅੱਛੇ ਔਰ ਬਹੁਤ ਵਧੀਆ ਨੇਤਾ ਹੈਗੇ ਆ ਔਰ ਅੱਛਾ ਕੰਮ ਕਰ ਰਹੇ ਹੈਗੇ ਆ ਔਰ ਬਹੁਤ ਕੰਮ ਕੀਤਾ ਵੀ ਹੈ ਜੀ। ਤੇ ਮੈਂ ਸਾਰੇ ਰੇਲ ਕਰਮਚਾਰੀਆਂ ਨੂੰ ਇਹੋ ਬੇਨਤੀ ਕਰਨਾ ਚਾਹੁੰਦਾ ਕਿ ਸਾਰੇ ਰੇਲ ਕਰਮਚਾਰੀ ਇਕੱਠੇ ਹੋ ਕੇ ਅੱਗੇ ਆਓ। ਔਰ ਇੰਨੇ ਦੇਖੋ, ਇੰਨੀਆਂ ਟਰੇਨਾਂ ਚੱਲ ਰਹੀਆਂ, ਦਿਨ ਬੇ ਦਿਨ ਸਟਾਫ ਦੀ ਕਮੀ ਹੋ ਰਹੀ ਹੈ ਔਰ ਇਹ ਸੇਫਟੀ ਨੂੰ ਜਿਹੜੀ ਹੈ, ਸੇਫਟੀ ਨੂੰ ਖਿਲਵਾੜ ਕਰ ਰਹੇ ਆ। ਔਰ ਦੇਖੋ, ਗੱਡੀਆਂ ਜੰਮੂ ਤੋਂ ਚੱਲ ਕੇ ਕੰਨਿਆ ਕੁਮਾਰੀ ਤੱਕ ਜਾ ਰਹੀਆਂ ਜੀ। ਔਰ ਇੰਨੇ ਲੰਮੇ ਰੂਟਾਂ ਤੇ ਹਰ ਰਨਿੰਗ ਸਟਾਫ ਦੇ ਨਾਲ, ਹਰ ਗੈਂਗਮੈਨ ਦੇ ਨਾਲ, ਹਰ ਕਰਮਚਾਰੀ ਦੇ ਨਾਲ ਜੀ, ਇਹ ਦਿਨ ਬੇ ਦਿਨ ਸਟਾਫ ਨੂੰ ਘੱਟ ਕਰੀ ਜਾ ਰਹੇ ਆ ਔਰ ਠੇਕੇਦਾਰੀ ਪਰੰਪਰਾ ਜਿਹੜੀ ਵਧਾਈ ਜਾ ਰਹੀ ਹੈ ਜੀ। ਤੇ ਅਸੀਂ ਇਸ ਠੇਕੇਦਾਰੀ ਪਰੰਪਰਾ ਦਾ ਵੀ ਵਿਰੋਧ ਕਰਦੇ ਹਾਂ ਜੀ। ਔਰ ਅਸੀਂ ਇਹ ਕਹਿੰਦੇ ਹਾਂ ਵੀ ਜਲਦ ਤੋਂ ਜਲਦ ਇਹ U.R.M.U ਜਿਹੜੀ ਹੈ ਇੱਕ ਅੱਗੇ ਹੋ ਕੇ ਆਵੇਗੀ ਔਰ ਇਹ ਠੇਕੇਦਾਰੀ ਪ੍ਰਥਾ ਜਿਹੜੀ ਹੈਗੀ ਆ, ਇਹਨੂੰ ਅਸੀਂ ਖਤਮ ਕਰਾਉਣ ਦੀ ਕੋਸ਼ਿਸ਼ ਕਰਾਂਗੇ ਜੀ। ਔਰ OPS ਜਿਹੜੀ ਹੈ ਅਸੀਂ ਲਾਗੂ ਕਰਾਵਾਂਗੇ। ਪੁਰਾਣੀ ਪੈਨਸ਼ਨ ਸਕੀਮ ਜਿਹੜੀ ਹੈਗੀ ਆ, ਉਹ ਸਭ ਨੂੰ ਮਿਲਣੀ ਚਾਹੀਦੀ ਹੈ, ਕਿਉਂ ਕਿਉਂਕਿ ਹਰ ਕਰਮਚਾਰੀ ਦੀ ਇੱਕ ਬੁਢਾਪੇ ਦੀ ਲਾਠੀ ਹੈਗੀ ਆ, ਉਹਨਾਂ ਦੇ ਬੱਚਿਆਂ ਦਾ ਵੀ ਸਹਾਰਾ ਹੈਗਾ। ਤੇ ਅਸੀਂ ਇਹੋ ਹੀ ਬੇਨਤੀ ਕਰਦੇ ਹਾਂ, ਸਾਰੇ ਕਰਮਚਾਰੀਆਂ ਨੂੰ ਇਹੋ ਹੀ ਅਸੀਂ ਸੁਨੇਹਾ ਦੇਣਾ ਚਾਹੁੰਦੇ ਹਾਂ ਵੀ NPS ਜਿਹੜੀ ਆ ਉਹਨੂੰ ਰੱਦ ਕੀਤਾ ਜਾਵੇ, OPS ਨੂੰ ਲਾਗੂ ਕੀਤਾ ਜਾਵੇ। ਤੇ ਇਹੋ ਹੀ ਮੇਰੀ ਸਾਰੇ ਸਟਾਫ ਦੇ ਨਾਲ, ਸਾਰੇ ਸਾਥੀਆਂ ਨਾਲ, ਮੈਂ ਆਪਣੀ ਸਾਰੀ ਟੀਮ ਦੇ ਨਾਲ ਬਹੁਤ ਸਾਰਿਆਂ ਦਾ ਧੰਨਵਾਦ ਕਰਦਾ ਸਾਥੀਓ ਕਿ ਇਹੋ ਹੀ ਮੁੱਦਾ ਸਾਡਾ U.R.M.U ਨੂੰ ਅੱਗੇ ਲੈ ਕੇ ਆਓ ਕਿ ਜਿਹੜਾ U.R.M.U ਤੁਹਾਨੂੰ ਇੱਕ ਅੱਗੇ ਤੱਕ, ਤੁਹਾਨੂੰ ਅੱਗੇ ਦੇ ਮੁਕਾਮ ਤੱਕ ਪਹੁੰਚਾਵੇ।
ਠੀਕ। ਨਾਮ ਜੀ ਆਪਣਾ?
Branch secretary, U.R.M.U engineering branch, Jalandhar city. ਜੀ। ਰਾਮ ਬਾਬੂ ਮੀਣਾ ਮੇਰਾ ਨਾਮ है। जी। ये इलेक्शन हमारी बहुत लेट हो रही है, 2018 में हुई थी, लेकिन ये भारत सरकार की गलत मजदूर विरोधी नीतियों के तहत नहीं हो सकी। जी। अब जाकर के ये 11.5 साल में लेट हुआ है। एवरी 5 ईयर में, 5 साल बाद में इलेक्शन होती है।
ਓਕੇ ਜੀ।
हमारा प्रमुख मुद्दा है, NPS दिया पहले, फिर बाद में UPS हमारे ऊपर थोप दिया, तो हमने OPS के लिए है, ये इलेक्शन होंगे और रेलवे का निजीकरण के लिए ये यूनियन के इलेक्शन होते हैं। जी। NFIR की ब्रांच है हमारी उत्तरी रेलवे मजदूर यूनियन।
जी।
तो इसका जो NFIR है, तो उसकी मेन मुद्दा है कि OPS बहाल की जाए।
जी।
क्योंकि जबकि MP और MLA को OPS मिलती है, तो हम रेल कर्मचारी को, जबकि हम 60 साल में यहाँ से बुढ़ा होकर जाता है, कई बीमारियां साथ में ले जाता है, तो उस आदमी को पेंशन क्यों नहीं?
जी। जी। जी, जी। जी।
जो अगर यूनियन रहेगी तो हम लड़ेंगे।
जी।
रेलवे का निजीकरण इतना हो गया, वैकेंसियाँ वैकेंट पड़ी है, ठेकेदारी प्रथा ज़्यादा बढ़ा दी है, इसलिए यूनियन जरूरी होती है। इसलिए अभी 11.5 साल के बाद में इलेक्शन। प्रमुख मुद्दे हमारे एक तो OPS का है, OPS हमारी बहाल की जाए और निजीकरण रेलवे में बंद किया जाए, वैकेंसियाँ जो खाली रिक्त पदों को भरा जाए।
जी।
इसलिए बाकी ये इलेक्शन हमारे 3 दिन चलेंगे, 4, 5 और 6। इसका रिजल्ट आएगा 12 दिसंबर को। जो परसेंटेज प्राप्त करेगी यूनियन, वो हमारी सत्ता में आएगी।
ठीक।
तो जब जाके हम ये बाकी फैसले लेंगे। बाकी मजदूरों की यूनियन है और मजदूर एकता जिंदाबाद और U.R.M.U जिंदाबाद, NFIR जिंदाबाद। जय।